ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਹੱਡ ਬੀਤੀ ਇੱਕ ਪਰਿਵਾਰ ਦੀ। ਉਹ mulmantar ਸਾਹਿਬ ਦਾ ਪਾਠ ਕਰਦੇ ਸਨ ਤੇ ਉਹ ਕਹਿੰਦੇ ਹੁਣ ਅਸੀਂ ਮਹੀਨੇ ਦੇ ਤਿੰਨ ਤੋਂ ਚਾਰ ਕਰੋੜ ਰੁਪਇਆ ਦਸਵੰਧ ਕੱਢਦੇ ਹਾਂ, ਇੰਨੀ ਜ਼ਿਆਦਾ ਬਰਕਤ ਹੋਈ ਆ mulmantar ਸਾਹਿਬ ਦਾ ਜਾਪ ਕਰਨ ਨਾਲ। ਤੇ ਉਹਨਾਂ ਨੇ ਕਿੰਨਾ ਟਾਈਮ ਜਪਿਆ, ਕਿਸ ਵਿਧੀ ਨਾਲ ਜਪਿਆ, ਮੈਂ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦਾ ਜਿਹੜਾ ਕਾਰਨ ਹੈ ਨਾ, ਮੈਨੂੰ ਬਹੁਤ ਸਾਰੇ ਇਦਾਂ ਦੇ ਕਮੈਂਟ ਜਦੋਂ ਆਉਂਦੇ ਨੇ, ਕਈ ਵਾਰੀ ਕੁਝ ਇਦਾਂ ਦੇ ਕਮੈਂਟ ਵੀ ਹੁੰਦੇ ਨੇ ਕਿ ਦੀਦੀ ਅਸੀਂ ਪਾਠ ਤਾਂ ਬਹੁਤ ਕੀਤਾ, ਬਹੁਤ ਸਾਲ ਕੀਤਾ, ਅਸੀਂ ਸੇਵਾ ਵੀ ਕੀਤੀ ਤੇ ਅੰਮ੍ਰਿਤ ਵੇਲੇ ਵੀ ਉੱਠ ਕੇ ਨਾਮ ਜਪਿਆ, ਪਰ ਸਾਡੇ ਕਾਰਜ ਨਹੀਂ ਹੋਏ ਤੇ ਹੁਣ ਅਸੀਂ ਪਾਠ ਕਰਨਾ ਬੰਦ ਕਰ ਦਿੱਤਾ, ਸਾਡਾ ਮਨ ਟੁੱਟ ਗਿਆ, ਸਾਨੂੰ ਵਿਸ਼ਵਾਸ ਨਹੀਂ ਰਿਹਾ। ਤੇ ਪਰ ਕੁਝ ਇਦਾਂ ਦੀਆਂ ਘਟਨਾਵਾਂ ਵੀ ਹੁੰਦੀਆਂ, ਕੁਝ ਇਦਾਂ ਦੇ ਪਰਿਵਾਰ ਜਾਂ ਇਦਾਂ ਦੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਨੇ ਉਹਨਾਂ ਨੇ ਵੀ ਇਹ ਚੀਜ਼ਾਂ ਫੇਸ ਕੀਤੀਆਂ ਹੁੰਦੀਆਂ, ਪਰ ਉਹ ਆਪਣਾ ਜਿਹੜਾ ਨਾ ਕਹਿੰਦੇ ਹੁੰਦੇ ਆ ਭਰੋਸਾ ਨਹੀਂ ਟੁੱਟਣ ਦਿੰਦੇ ਗੁਰੂ ਸਾਹਿਬ ਤੋਂ, ਆਪਣਾ ਵਿਸ਼ਵਾਸ ਬਣਾਈ ਰੱਖਦੇ ਨੇ ਤੇ ਗੁਰੂ ਦਾ ਲੜ ਨਹੀਂ ਛੱਡਦੇ। ਤੇ ਫਿਰ ਉਹ ਕਹਿੰਦੇ ਹੁੰਦੇ ਨਾ ਭਵ ਜਦ ਭਵ ਜਲ ਤੋਂ ਪਾਰ ਤਰ ਜਾਣਾ, ਤਾਂ ਉਹ ਤਰ ਜਾਂਦੇ ਨੇ। ਠੀਕ ਇਸੇ ਤਰ੍ਹਾਂ ਦੀ ਜਿਹੜੀ ਘਟਨਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਤੇ ਇਹ ਤੋਂ ਤੁਹਾਨੂੰ ਇਹ ਵੀ ਪਤਾ ਚੱਲੂਗਾ ਵੀ ਚਾਹੇ ਜੋ ਮਰਜ਼ੀ ਹੋ ਜੇ, ਜਿੰਨੀ ਮਰਜ਼ੀ ਮੁਸ਼ਕਿਲ ਆ ਜਾਵੇ, ਜਿੰਨਾ ਮਰਜ਼ੀ ਦੁੱਖ ਆ ਜਾਵੇ, ਬਸ ਅਸੀਂ ਆਪਣੇ ਕਰਮ ਕਮਾਉਂਦੇ ਰਹਿਣਾ, ਅਸੀਂ ਬਾਣੀ ਜਪਦੇ ਰਹਿਣਾ ਤੇ ਇੱਕ ਨਾ ਇੱਕ ਦਿਨ ਸਾਡੇ ਤੇ ਵੀ ਜਿਹੜੀ ਕਿਰਪਾ ਜ਼ਰੂਰ ਹੋਵੇਗੀ। ਕਈ ਵਾਰੀ ਸਾਡੇ ਮਾੜੇ ਕਰਮ ਇੰਨੇ ਜ਼ਿਆਦਾ ਹੁੰਦੇ ਨੇ ਕਿ ਉਹਨੂੰ ਕੱਟਣ ਦਾ ਸਮਾਂ ਲੱਗ ਰਿਹਾ ਹੁੰਦਾ, ਜਾਂ ਕਈ ਵਾਰੀ ਸਾਡੇ ਮਨ ਦੀ ਮੈਲ ਇੱਦਾਂ ਦੀ ਹੁੰਦੀ ਹੈ ਕਿ ਉਹਦੇ ਖਤਮ ਹੋਣ ਦਾ ਇੰਨਾ ਸਮਾਂ ਲੱਗ ਰਿਹਾ ਹੁੰਦਾ, ਤਾਂ ਹੀ ਸਾਡੇ ਤੇ ਜਿਹੜੀ ਕਿਰਪਾ ਨਹੀਂ ਹੁੰਦੀ। ਸੋ ਇੱਦਾਂ ਦਾ ਇੱਕ ਪਰਿਵਾਰ ਨਾ, ਮਤਲਬ ਉਹ ਹਰ ਮਹੀਨੇ ਤੁਸੀਂ ਯਕੀਨ ਨਹੀਂ ਕਰਨਾ ਤਿੰਨ ਤੋਂ ਚਾਰ ਕਰੋੜ ਰੁਪਏ ਦਾ ਦਸਵੰਧ ਕੱਢਦੇ ਨੇ। ਹੁਣ ਤੁਸੀਂ ਇਹ ਦੇਖੋ ਵੀ ਤਿੰਨ ਤੋਂ ਚਾਰ ਕਰੋੜ ਰੁਪਏ ਦਾ ਦਸਵੰਧ ਕੱਢਣਾ ਕੋਈ ਸੌਖੀ ਗੱਲ ਨਹੀਂ ਆ। ਆਪਾਂ ਕਿਸੇ ਨੂੰ ਦੋ ਹਜ਼ਾਰ ਰੁਪਇਆ ਦੇਣਾ ਹੋਵੇ ਜਾਂ ਦੋ ਹਜ਼ਾਰ ਦੇ ਦਸਵੰਧ ਕੱਢਣਾ ਹੋਵੇ ਨਾ, ਤਾਂ ਉਹਦੇ 'ਚ ਵੀ ਆਪਣਾ ਮਨ ਡੋਲ ਜਾਂਦਾ, ਡੋਲ ਜਾਂਦਾ ਨਾ। ਤੇ ਦੇਖੋ ਤੇ ਜਿਹੜਾ ਬੰਦਾ ਤਿੰਨ ਤੋਂ ਚਾਰ ਕਰੋੜ ਰੁਪਏ ਦਸਵੰਧ ਕੱਢਦਾ ਹਰ ਮਹੀਨੇ, ਉਹਦੇ ਗੁਰੂ ਨਾਲ ਕਿ ਨੇੜਤਾ ਕਿੰਨੀ ਹੋਵੇਗੀ, ਉਹਦਾ ਗੁਰੂ ਨਾਲ ਪਿਆਰ ਕਿੰਨਾ ਹੋਵੇਗਾ ਤੇ ਉਹਦਾ ਕਿੰਨਾ ਵਿਸ਼ਵਾਸ ਗੁਰੂ ਸਾਹਿਬ ਤੇ ਹੋਵੇਗਾ, ਕਿੰਨਾ ਉਹ ਗੁਰੂ ਸਾਹਿਬ ਦਾ ਪਿਆਰਾ ਹੋਵੇਗਾ, ਜਿਹਦਾ ਜਿਹੜਾ ਇੰਨਾ ਮਤਲਬ ਉਹਦਾ ਦਿਲ ਦਾ ਜਿਹੜੀ ਭਾਵਨਾ ਕਿ ਉਹ ਤਿੰਨ ਚਾਰ ਕਰੋੜ ਰੁਪਇਆ ਹਰ ਮਹੀਨੇ ਦਸਵੰਧ ਦਿੰਦਾ।
ਸੋ ਉਸ ਉਹ ਪਰਿਵਾਰ ਨੂੰ ਨਾ ਇੱਕ ਵਾਰੀ ਬਾਬਾ ਜੀ ਮਿਲੇ ਤੇ ਜਦੋਂ ਬਾਬਾ ਜੀ ਨੂੰ ਪਤਾ ਚੱਲਿਆ ਵੀ ਇਹ ਦਸਵੰਧ ਕੱਢਦੇ ਨੇ, ਉਹ ਵੀ ਇੰਨਾ ਜ਼ਿਆਦਾ, ਤਾਂ ਉਹਨਾਂ ਦਾ ਮਨ ਕੀਤਾ ਕਿ ਪੁੱਛੀਏ ਇਹਨਾਂ ਨੂੰ ਤਾਂ ਕਿ ਅੱਗੇ ਸੰਗਤ ਦੇ ਨਾਲ ਫਿਰ ਇਹ ਚੀਜ਼ਾਂ ਸ਼ੇਅਰ ਕਰਨ ਵਾਲੀਆਂ ਹੁੰਦੀਆਂ, ਕਿਉਂਕਿ ਸਾਨੂੰ ਜ਼ਰੂਰਤ ਆ ਅੱਜ ਦੇ ਟਾਈਮ ਵਿੱਚ ਸਹੀ ਦਿਸ਼ਾ ਤੇ ਸਹੀ ਰਾਹ ਦੀ। ਤਾਂ ਬਾਬਾ ਜੀ ਨੇ ਪੁੱਛਿਆ, ਕਹਿੰਦੇ ਵੀ ਬਹੁਤ ਵੱਡਾ ਜਿਗਰਾ ਚਾਹੀਦਾ ਤਿੰਨ ਤੋਂ ਚਾਰ ਕਰੋੜ ਰੁਪਏ ਦੀ ਜਿਹੜੀ ਭੇਟਾ ਦੇਣ ਲਈ, ਵੀ ਕਿੱਦਾਂ ਇਹ ਕਲਾ ਵਰਤੀ, ਕਿੱਦਾਂ ਇਹ ਚੀਜ਼ ਹੋਈ। ਤਾਂ ਫਿਰ ਉਹ ਜਿਹੜੇ ਨੌਜਵਾਨ ਸੀਗਾ ਉਹਨਾਂ ਨੇ ਸ਼ੇਅਰ ਕੀਤਾ, ਕਹਿੰਦੇ ਵੀ ਸਾਡੇ ਪਹਿਲਾਂ ਅਸੀਂ ਜਿਹੜਾ ਹੈਗਾ ਇੰਨਾ ਦਸਵੰਧ ਨਹੀਂ ਕੱਢਦੇ ਸੀ, ਨਾ ਹੀ ਸਾਡੇ ਕੋਲ ਇੰਨੀ ਜ਼ਿਆਦਾ ਆਮਦਨ ਸੀਗੀ, ਤੇ ਆਮਦਨ ਹੁੰਦੀ ਸੀ ਪਰ ਇੰਨੀ ਜ਼ਿਆਦਾ ਨਹੀਂ ਸੀ ਹੁੰਦੀ। ਤੇ ਕਹਿੰਦੇ ਮੈਂ ਇੱਕ ਵਾਰੀ ਨਾ ਇੱਕ ਸੰਤ ਮਹਾਂਪੁਰਸ਼ਾਂ ਦੀ ਸਤਸੰਗ ਕੀਤੀ ਸੀ, ਤਾਂ ਕਹਿੰਦੇ ਉਹਨਾਂ ਨੇ ਮੈਨੂੰ ਦੱਸਿਆ ਸੀਗਾ ਕਿ ਤੂੰ mulmanter ਸਾਹਿਬ ਜੀ ਦਾ ਪਾਠ ਕਰਿਆ ਕਰ। ਕਹਿੰਦੇ ਵੀ ਮੈਂ mulmanter ਸਾਹਿਬ ਦਾ ਜਾਪ ਸ਼ੁਰੂ ਕੀਤਾ। ਕਹਿੰਦੇ ਜਦੋਂ ਵੀ ਮੈਨੂੰ ਦਿਨ ਦੇ ਟਾਈਮ ਵੀ, ਅੰਮ੍ਰਿਤ ਵੇਲੇ ਵੀ, ਆਥਣ ਵੇਲੇ ਵੀ, ਰਾਤ ਵੇਲੇ ਵੀ, ਜਦੋਂ ਵੀ ਮੈਨੂੰ ਟਾਈਮ ਮਿਲਣਾ, ਕਹਿੰਦੇ ਮੈਂ ਹਮੇਸ਼ਾ mulmanter ਸਾਹਿਬ ਜੀ ਦਾ ਬੈਠ ਕੇ ਚੌਂਕੜਾ ਮਾਰ ਕੇ mulmanter ਸਾਹਿਬ ਦਾ ਪਾਠ ਸ਼ੁਰੂ ਕਰ ਦੇਣਾ। ਚੌਂਕੜਾ ਮਾਰ ਕੇ, ਤੁਰ ਫਿਰ ਕੇ ਨਹੀਂ, ਕਹਿੰਦੇ ਚੌਂਕੜਾ ਮਾਰ ਕੇ ਸ਼ੁਰੂ ਕਰ ਦੇਣਾ। ਤੇ ਕਹਿੰਦੇ ਸਾਡੇ ਨਾ ਮਤਲਬ ਕਿ ਮਤਲਬ ਮੈਨੂੰ ਨਾ ਰਸ ਬਣਨਾ ਸ਼ੁਰੂ ਹੋ ਗਿਆ। ਕਹਿੰਦੇ ਮੈਨੂੰ ਬਹੁਤ ਆਨੰਦ ਆਉਂਦਾ ਸੀ, ਜਿਵੇਂ ਆਪਾਂ ਕਹਿੰਦੇ ਵੀ ਆਪਾਂ ਨੂੰ ਇੱਕ ਸਕੂਨ ਮਿਲਦਾ ਸੀ। ਕਹਿੰਦੇ ਮੈਨੂੰ ਜਦੋਂ ਮੈਂ mulmanter ਸਾਹਿਬ ਦਾ ਪਾਠ ਕਰਦਾ, ਕਹਿੰਦੇ ਕਰਦੇ ਕਰਦੇ ਮਤਲਬ ਸਾਡੇ ਘਰ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋਈ, ਸਾਡੇ ਕਾਰਜ ਹੋਣੇ ਸ਼ੁਰੂ ਹੋ ਗਏ, ਸਾਡੇ ਘਰ ਦੇ ਵਿੱਚ ਮਾਇਆ ਵਿੱਚ ਵਾਧਾ ਹੋਣਾ ਸ਼ੁਰੂ ਹੋਇਆ। ਕਹਿੰਦੇ ਇੱਕ ਗੱਲ ਮੈਨੂੰ ਮਹਾਂਪੁਰਸ਼ਾਂ ਨੇ ਹੋਰ ਦੱਸੀ ਸੀਗੀ ਵੀ ਤੂੰ ਦਸਵੰਧ ਵੀ ਜ਼ਰੂਰ ਕੱਢਿਆ ਕਰਨਾ। ਤੇ ਕਹਿੰਦੇ ਮੈਂ ਬਾਣੀ ਵਿੱਚ ਪਹਿਲਾਂ ਵੀ ਸੁਣਿਆ ਸੀ ਵੀ ਦਸਵੰਧ ਸਾਨੂੰ ਗੁਰੂ ਸਾਹਿਬ ਜੀ ਦਾ ਹੁਕਮ ਹੈ, ਦਸਵੰਧ ਕੱਢਣਾ ਜ਼ਰੂਰੀ ਹੈ ਸਾਡੇ ਲਈ। ਤਾਂ ਕਹਿੰਦੇ ਵੀ ਮੈਂ ਉਹ ਵੀ ਕਰਨਾ ਸ਼ੁਰੂ ਕੀਤਾ। ਕਹਿੰਦੇ ਤੁਸੀਂ ਯਕੀਨ ਨਹੀਂ ਕਰਨਾ, ਸਾਲ ਦੇ ਅੰਦਰ ਅੰਦਰ ਕਹਿੰਦੇ ਇੰਨੀ ਜ਼ਿਆਦਾ ਬਰਕਤ ਸਾਡੇ ਘਰ ਵਿੱਚ ਆਈ ਵੀ ਪੈਸਾ ਸਾਡੇ ਦੇਹਲੀਆਂ ਤੱਕ ਰੁਲਣ ਲੱਗ ਗਿਆ, ਵੀ ਇੰਨੀ ਜ਼ਿਆਦਾ ਮਾਇਆ ਆਉਣੀ ਸ਼ੁਰੂ ਹੋ ਗਈ, ਸਾਡੇ ਹਰ ਦੁੱਖ ਟੁੱਟਣੇ ਸ਼ੁਰੂ ਹੋ ਗਏ। ਕਹਿੰਦੇ ਫਿਰ ਉਸ ਦਿਨ ਤੋਂ ਬਾਅਦ ਮਤਲਬ ਮੈਂ ਆਪਣੇ ਪਰਿਵਾਰ ਦੇ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਭ ਨੂੰ ਇਹ ਕਿਹਾ ਕਿ ਤੁਸੀਂ ਸਭ ਨੇ mulmanter ਸਾਹਿਬ ਜੀ ਦਾ ਪਾਠ ਕਰਨਾ ਹੈ, ਜਿੰਨਾ ਤੁਸੀਂ ਕਰ ਸਕੋ, ਜਿੰਨੀ ਤੁਹਾਡੀ ਭਾਵਨਾ, ਜਿੰਨਾ ਤੁਹਾਡਾ ਮਨ ਜੁੜਦਾ ਓਨਾ ਟਾਈਮ ਜ਼ਰੂਰ ਕਰਨਾ। ਕਹਿੰਦੇ ਹੁਣ ਸਾਡੇ ਪਰਿਵਾਰ ਦੇ ਵਿੱਚ ਜੀ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਡੇ ਪਰਿਵਾਰ ਦੇ ਵਿੱਚ ਹਰ ਇੱਕ ਇਨਸਾਨ ਜਿਹੜਾ ਹੈਗਾ ਉਹ mulmanter ਸਾਹਿਬ ਜੀ ਦਾ ਪਾਠ ਕਰਦੇ ਆ। ਹੁਣ ਉਹਨਾਂ ਦੇ ਘਰ ਦੇ ਵਿੱਚ ਇੰਨੀ ਬਰਕਤ ਆਈ ਕਿੱਦਾਂ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਉਹ ਕਹਿੰਦੇ ਵੀ ਜਦੋਂ ਵੀ ਜਿਵੇਂ ਸਹਿਜ ਪਾਠ ਕਰਦੇ ਆ ਨਾ ਆਪਾਂ, ਕਈ ਲੋਕ ਆਉਂਦੇ ਨੇ ਜੋ ਸੇਵਾ ਨਿਭਾਉਂਦੇ ਨੇ ਸੈਂਚੀਆਂ ਦੀ, ਪੋਥੀ ਸਾਹਿਬ ਦਿੰਦੇ ਨੇ ਆਪਾਂ ਨੂੰ ਹਨਾ ਮੁਫਤ ਦੇ ਵਿੱਚ, ਉਹ ਸੇਵਾ ਕਰਦੇ ਨੇ। ਤਾਂ ਕਹਿੰਦੇ ਵੀ ਉਸ ਸੇਵਾ ਦੇ ਵਿੱਚ ਮੈਂ ਮਤਲਬ ਨਾਮ ਲਿਖਵਾ ਲਿਆ ਵੀ ਉਹ ਸੇਵਾ ਲੈ ਲਈ, ਵੀ ਮੈਂ ਇਹ ਸੇਵਾ ਕਰਨਾ ਚਾਹੁੰਦਾ। ਤਾਂ ਕਹਿੰਦੇ ਜਿਹੜੇ ਦਸਵੰਧ ਦਾ ਪੈਸਾ ਹੁੰਦਾ ਨਾ, ਕਹਿੰਦੇ ਉਹਦੇ ਵਿੱਚੋਂ ਕੁਝ ਮਾਇਆ ਮੈਂ ਇਸ ਪਾਸੇ ਲਗਾ ਦਿੰਦਾ ਸੀ। ਤਾਂ ਕਹਿੰਦੇ ਜਦੋਂ ਕਹਿੰਦੇ ਇਹ ਕੰਮ ਮਤਲਬ ਸੇਵਾ ਸ਼ੁਰੂ ਕੀਤੀ, ਕਹਿੰਦੇ ਤੁਸੀਂ ਯਕੀਨ ਨਹੀਂ ਕਰਨਾ, ਪੈਸੇ ਦਾ ਕਹਿੰਦੇ ਘਰ ਵਿੱਚ ਮੀਂਹ ਪੈਣਾ ਹੀ ਸ਼ੁਰੂ ਹੋ ਗਿਆ, ਇੰਨੀ ਜ਼ਿਆਦਾ ਬਰਕਤ ਆਈ। ਤੇ ਕਹਿੰਦੇ ਨਾਲ ਨਾਲ ਮੈਂ ਜਿਵੇਂ ਮੇਰੇ ਕੋਲੇ ਮਾਲਾ ਹੋਣੀ ਤਾਂ mulmanter ਸਾਹਿਬ ਦੀ ਮੈਂ ਲੋਕਾਂ ਨੂੰ ਕਹਿਣਾ ਵੀ ਆਹ ਮਾਲਾ ਲਓ ਤੁਸੀਂ ਡੇਲੀ ਦੀਆਂ, ਕੋਸ਼ਿਸ਼ ਕਰੋ ਵੱਧ ਤੋਂ ਵੱਧ ਮਾਲਾ ਜਪੋ, ਨਹੀਂ ਡੇਲੀ ਦੀ ਇੱਕ ਮਾਲਾ ਤਾਂ ਜ਼ਰੂਰ ਜਪੋ, ਕੋਸ਼ਿਸ਼ ਕਰੋ ਵੱਧ ਤੋਂ ਵੱਧ ਜਪੋ, ਨਹੀਂ ਇੱਕ ਮਾਲਾ ਤਾਂ ਜ਼ਰੂਰ ਜਪੋ। ਤੇ ਕਹਿੰਦੇ ਮੈਂ ਹਰ ਟਾਈਮ ਆਪਣੇ ਨਾਲ ਮਾਲਾ ਰੱਖਣੀ ਆ ਤੇ ਜਿੱਥੇ ਵੀ ਮੈਨੂੰ ਮੌਕਾ ਮਿਲਣਾ ਮੈਂ ਲੋਕਾਂ ਨੂੰ mulmanter ਸਾਹਿਬ ਜਪਣ ਬਾਰੇ ਕਹਿਣਾ। ਹੁਣ ਉੱਥੇ ਉਹਨਾਂ ਨੇ ਦੇਖੋ ਤੁਸੀਂ ਤਿੰਨ ਚੀਜ਼ਾਂ ਕਰਨੀਆਂ ਸ਼ੁਰੂ ਕਰਤੀਆਂ। ਪਹਿਲੀ ਤਾਂ ਜਿਹੜਾ ਹੈਗਾ ਉਹਨਾਂ ਨੇ mulmanter ਸਾਹਿਬ ਕਰਨਾ ਸ਼ੁਰੂ ਕਰ ਦਿੱਤਾ, ਦੂਸਰਾ ਉਹਨਾਂ ਨੇ ਦਸਵੰਧ ਕੱਢ ਕੇ ਉਹਨੂੰ ਸੇਵਾ ਦੇ ਵਿੱਚ ਲਗਾਉਣਾ ਸ਼ੁਰੂ ਕੀਤਾ, ਜਿਹੜੀ ਬਹੁਤ ਵੱਡੀ ਸੇਵਾ ਤੇ ਬੜੇ ਭਾਗਾਂ ਵਾਲੇ ਲੋਕਾਂ ਨੂੰ ਮਿਲਦੀ ਹੈ। ਤੀਸਰਾ ਤੇ ਉਹਨਾਂ ਲੋਕਾਂ ਨੂੰ ਉਹਨਾਂ ਨੇ ਸਿਮਰਨ ਦੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ ਤੇ ਗੁਰੂ ਸਾਹਿਬ ਦੀ ਨਜ਼ਰ ਦੇ ਵਿੱਚ ਉਸ ਇਨਸਾਨ ਦਾ ਵੀ ਬੜਾ ਰੁਤਬਾ ਹੁੰਦਾ, ਜਾਂ ਆਪਾਂ ਕਹਿ ਸਕਦੇ ਹਾਂ ਉਹ ਤੇ ਵੀ ਬੜੀ ਕਿਰਪਾ ਹੁੰਦੀ ਹੈ ਪਰਮਾਤਮਾ ਦੀ ਜਿਹੜਾ ਦੂਸਰਿਆਂ ਨੂੰ ਜੋੜਦਾ। ਕਈ ਇੱਦਾਂ ਦੇ ਵੀ ਹੁੰਦੇ ਆ, ਕਈ ਵਾਰੀ ਆਪਾਂ ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ ਕਿਸੇ ਨੂੰ, ਲੇਕਿਨ ਕਈ ਲੋਕ ਅਣਜਾਣੇ ਦੇ ਵਿੱਚ ਇਹ ਗਲਤੀ ਕਰ ਬੈਠਦੇ, ਉਹ ਕਿਸੇ ਹੋਰ ਨੂੰ ਤੋੜ ਬੈਠਦੇ ਆ ਗੁਰੂ ਸਾਹਿਬ ਦੇ ਨਾਲੋਂ। ਜਿਹੜਾ ਗੁਰੂ ਸਾਹਿਬ ਦੇ ਨਾਲੋਂ ਤੋੜਦਾ ਉਸ ਤੋਂ ਵੱਡਾ ਪਾਪੀ ਕੋਈ ਨਹੀਂ, ਤੇ ਜਿਹੜਾ ਗੁਰੂ ਸਾਹਿਬ ਨਾਲ ਜੋੜਦਾ ਉਸ ਤੋਂ ਵੱਡਾ ਭਾਗਾਂ ਵਾਲਾ ਕੋਈ ਨਹੀਂ। ਸੋ ਇਸੇ ਤਰੀਕੇ ਨਾਲ ਉਹ ਕਹਿੰਦੇ ਅਸੀਂ ਕਰ ਰਹੇ ਹਾਂ ਤੇ ਕਹਿੰਦੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਵੀ ਇੰਨਾ ਇੰਨਾ ਪੈਸਾ ਆ ਕਿੱਥੋਂ ਰਿਹਾ। ਕਹਿੰਦੇ ਬਸ ਉਹ ਮਾਇਆ ਵੱਧਦੀ ਜਾ ਰਹੀ ਹੈ ਤੇ ਦਸਵੰਧ ਵੱਧਦਾ ਜਾ ਰਿਹਾ, ਮਾਇਆ ਵੱਧਦੀ ਜਾ ਰਹੀ ਹੈ, ਦਸਵੰਧ ਵੱਧਦਾ ਜਾ ਰਿਹਾ। ਸੋ ਅਗਰ ਆਪਾਂ ਵੀ ਅੱਜ ਤੋਂ ਇਸੇ ਪਲ ਤੋਂ ਸ਼ੁਰੂਆਤ ਕਰੀਏ, ਇੱਕ ਤਾਂ mulmanter ਸਾਹਿਬ ਦੇ ਪਾਠ ਦੀ, ਦੂਸਰਾ ਦਸਵੰਧ ਕੱਢ ਕੇ ਉਹਨੂੰ ਸਹੀ ਜਗ੍ਹਾ ਤੇ ਲਗਾਉਣ ਦੀ, ਤਾਂ ਪਰਮਾਤਮਾ ਤੁਹਾਡੇ ਵੀ ਦਿਨ ਜ਼ਰੂਰ ਫੇਰੇਗਾ, ਜ਼ਰੂਰ ਕਿਰਪਾ ਕਰੇਗਾ। ਤੁਸੀਂ ਵੀ ਉਹਨਾਂ ਦੀ ਤਰ੍ਹਾਂ ਖੁਸ਼ਹਾਲ ਜ਼ਿੰਦਗੀ ਜੀ ਸਕੋਗੇ, ਸਕੂਨ ਭਰੀ ਜ਼ਿੰਦਗੀ ਜੀ ਸਕੋਗੇ, ਸ਼ਾਂਤੀ ਵਾਲੀ ਜ਼ਿੰਦਗੀ ਜੀ ਸਕੋਗੇ। ਆਪਾਂ ਇਹ ਨਹੀਂ ਕਹਿ ਸਕ ਕਹਿੰਦੇ ਵੀ ਮਾਇਆ ਦੇ ਨਾਲ ਹੀ ਸਕੂਨ ਆਉਂਦਾ। ਜਦੋਂ ਆਪਾਂ ਕਿਸੇ ਨੂੰ ਦੂਸਰੇ ਨੂੰ ਜੋੜਦੇ ਹਾਂ, ਜਦੋਂ ਆਪਾਂ ਆਪ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਜਦੋਂ ਆਪਾਂ ਸੇਵਾ ਕਰਦੇ ਹਾਂ, ਜਦੋਂ ਆਪਾਂ ਦਸਵੰਧ ਕੱਢ ਕੇ ਸੇਵਾ ਨਿਭਾਉਂਦੇ ਹਾਂ, ਤਾਂ ਉਦੋਂ ਵੀ ਬਹੁਤ ਜ਼ਿਆਦਾ ਸਕੂਨ ਮਨ ਨੂੰ ਮਿਲਦਾ, ਬਹੁਤ ਸ਼ਾਂਤੀ ਮਿਲਦੀ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।